ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਆਪਾਂ ਬਾਈ ਦੀ ਲੈ ਕੇ ਆਏ ਆ। ਬਾਈ ਘੋੜੀਆਂ ਦੇ ਪੈਰ ਬਣਾਉਂਦਾਗਾ ਤੇ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਤੇ ਪਿੰਡ ਦਾ ਪਤਾ ਕਰਾਂਗੇ, ਬਾਈ ਦਾ ਨਾਂ ਪਤਾ ਕਰਾਂਗੇ, ਨੰਬਰ ਪਤਾ ਕਰਾਂਗੇ, ਹਨਾ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਬਾਈ ਕੀ ਹਾਲ ਹੈ?
ਠੀਕ ਹੈ ਵੀਰ ਜੀ, ਠੀਕ ਠਾਕ, ਵਧੀਆ।
ਕਾਇਮ ਹੈ ਸਿਹਤ?
ਹਾਂਜੀ ਵਧੀਆ ਜੀ।
ਠੀਕ ਹੈ, ਠੀਕ ਹੈ। ਬਾਈ ਪਹਿਲਾਂ ਤਾਂ ਨਾਂ ਦੱਸੀ ਆਪਦਾ, ਕੀ ਹੈ ਯਾਰ?
ਵੀਰੇ ਸੇਵਕ ਆ ਮੇਰਾ ਨਾਂ ਜੀ।
ਸੇਵਕ।
ਹਾਂਜੀ ਹਾਂਜੀ।
ਪਿੰਡ ਕਿਹੜਾ?
ਵਾਂਦਰ ਜਟਾਣਾ ਜੀ।
ਵਾਂਦਰ ਜਟਾਣਾ।
ਹਾਂਜੀ।
ਠੀਕ ਹੈ। ਬਾਈ ਆਪਣੇ ਕੋਲ ਅੱਜ ਘੋੜੀਆਂ ਦੇ ਪੈਰ ਬਣਾਉਣ ਆਇਆ ਸੀਗਾ ਤੇ ਮੈਂ ਬਾਈ ਨਾਲ ਗੱਲਬਾਤ ਕਰੀ, ਮੈਂ ਬਾਈ ਤੇਰੀ ਵੀਡੀਓ ਬਣਾ ਦਈਏ।
ਓਏ ਨਾ ਪੁੱਤ।
ਤੇ ਪਹਿਲਾਂ ਤਾਂ ਬਾਈ ਨੇ ਰੋਕਿਆ ਸੀ, ਕਹਿੰਦਾ ਵੀ ਨਾ ਬਣਾਈ, ਕਹਿੰਦਾ ਬਾਈ ਮੇਰੇ ਕੋਲ ਕੱਸ ਜ਼ਿਆਦੇ ਰਹਿੰਦਾ, ਪਰ ਮੈਂ ਮੰਨਿਆ ਨਹੀਂਗਾ ਬਾਈ ਦੀ, ਹਨਾ ਬਾਈ। ਮੈਂ ਕਿਹਾ ਆਪਾਂ ਬਣਾਵਾਂਗੇ ਬਣਾਵਾਂਗੇ ਯਾਰ ਵੀਡੀਓ,
ਹਾਂ ਨਹੀਂ ਸਹੀ ਗੱਲ ਹੈ ਬਾਈ। ਹੂੰ ਆ ਪਹਿਲੀ ਵਾਰੀ ਬਣ ਰਹੀ ਬਾਈ, ਆਪਾਂ ਕਦੇ ਵੀ ਨਹੀਂ ਬਣਾਈ।
ਬਣਾਈ ਨਹੀਂ ਬਾਈ।
ਨਹੀਂ ਬਣਾਈ।
ਮੈਂ ਤੈਨੂੰ ਇੱਕ ਗੱਲ ਦੱਸਦਾ, ਜਿਹਦੇ ਕੋਲੇ ਬੰਦੇ ਕੋਲੇ ਕੰਮ ਜ਼ਿਆਦੇ ਆ ਨਾ, ਉਹ ਛੇਤੀ ਚੱਸ ਕਰਦਾ ਹੀ ਨਹੀਂਗਾ, ਹਨਾ।
ਹੂੰ ਹਾਂ ਹੂੰ ਨਹੀਂ ਆਪਾਂ ਬਣਾਈ ਨਹੀਂ ਕਦੇ ਵੀਰੇ।
ਕਿਉਂ ਹੁਣ ਵੀਡੀਓ ਦਾ, ਹਾਂ ਵੀਡੀਓ ਦਾ ਐ ਨਹੀਂ ਪਤਾ ਚੱਲੇ ਕਿੱਥੇ, ਉਹ ਫਿਰ ਜਾਣਾ ਪੈਂਦਾ ਜਦੋਂ ਬੰਦੇ ਨੇ ਫੋਨ ਲਾਤਾ, ਹਨਾ।
ਹੂੰ ਹਾਂ ਹਾਂਜੀ ਹਾਂ ਹਾਂਜੀ ਹਾਂਜੀ।
ਹਾਂ ਤੇ ਬਾਈ ਪਹਿਲਾਂ ਆਪਾਂ ਵੀਡੀਓ ਸ਼ੁਰੂ ਤੋਂ ਕਰਨ ਤੋਂ ਪਹਿਲਾਂ ਪਹਿਲਾਂ ਨੰਬਰ ਬੋਲ ਦੇ ਯਾਰ।
ਮੇਰਾ ਨੰਬਰ ਆ ਵੀਰੇ ਅਠਾਨਵੇਂ ਇੱਕ ਸੌ ਬਵੰਜਾ ਇਕਿਆਸੀ ਇੱਕ ਵੀਹ ਜੀ।
ਅਠਾਨਵੇਂ ਇੱਕ ਬਵੰਜਾ ਇਕਿਆਸੀ ਇੱਕ ਵੀਹ।
ਵੀਹ। ਹਾਂਜੀ
ਠੀਕ ਹੈ। ਤੇ ਦੋਸਤੋ ਸਕਰੀਨ ਦੇ ਉੱਪਰ ਵੀ ਬਾਈ ਦਾ ਨੰਬਰ ਚਲਾਵਾਂਗੇ ਆਪਾਂ।
ਹਾਂਜੀ।
ਤੇ ਜੇ ਤੁਸੀਂ ਬਾਈ ਆਪਾਂ ਏਰੀਆ ਦੱਸ ਦਈਏ ਮਾੜਾ ਜਿਹਾ ਕਿੰਨੇ ਕਿੰਨੇ ਏਰੀਏ ਤੱਕ ਜਿਹਨੇ ਸੌਖਾ ਜਿਹਾ ਆਪਾਂ ਨੂੰ ਜਾਣਾ ਕਰਨਾ।
ਵੀਰੇ ਜਿਵੇਂ ਬਠਿੰਡਾ ਜ਼ਿਲ੍ਹਾ ਹੋ ਗਿਆ, ਫਰੀਦਕੋਟ ਹੋ ਗਿਆ ਤੇ ਮੋਗਾ ਤੇ ਫਿਰੋਜ਼ਪੁਰ।
ਠੀਕ ਹੈ। ਹਾਂ, ਮੋਗਾ, ਫਿਰੋਜ਼ਪੁਰ, ਯਾਨੀ ਦੀ ਇਹ ਜ਼ਿਲ੍ਹਿਆਂ 'ਚ ਜ਼ਿਆਦਾ ਜਾਂਦੇ ਆ, ਹਨਾ।
ਹਾਂਜੀ, ਇਹ ਚਾਰਾਂ ਜ਼ਿਲ੍ਹਿਆਂ 'ਚ ਆਪਾਂ ਜ਼ਿਆਦਾ ਜਾਂਦੇ ਹਾਂ। ਹਾਂਜੀ ਹਾਂਜੀ
ਤੇ ਇਹ ਜ਼ਿਲ੍ਹਿਆਂ 'ਚ ਬਾਈ ਜਿੰਨੇ ਵੀ ਤੁਸੀਂ ਵੀਡੀਓ ਵੇਖੋਗੇ, ਇਹ ਜ਼ਿਲ੍ਹਿਆਂ ਵਾਲੇ ਸੰਪਰਕ ਪਹਿਲ ਦੇ ਆਧਾਰ ਤੇ ਕਰ ਲੈਣ, ਹਨਾ।
ਹਾਂਜੀ ਹਾਂਜੀ।
ਤੇ ਆਇਆ ਵੀ ਜੇ ਕਿਸੇ ਨੂੰ ਹੋਰ ਵੀ ਨੇੜੇ ਪੈਂਦਾ।
ਇਹ ਆਪਾਂ ਨੂੰ ਨੇੜੇ ਪੈਂਦਾ ਜੀ, ਆਪਾਂ ਨੂੰ ਫਿਰ ਨੇੜੇ ਵਾਲਾ। ਹਾਂ ਹਾਂਜੀ।
ਸਹੀ ਹੈ, ਸਹੀ ਹੈ, ਸਹੀ ਹੈ। ਕੰਮ ਪਰ ਸੌਖਾ ਬਾਈ, ਜਿੱਧਰ ਦਾ ਗੇੜਾ ਬਣ ਜੇ, ਹਨਾ।
ਹੂੰ ਹਾਂਜੀ ਹਾਂਜੀ। ਹਾਂ ਹਾਂ ਜੀ।
ਹੋਰ ਫਿਰ ਕਈ ਵਾਰੀ ਬਾਈ ਫੋਨ ਲਾ ਲੈਂਦੇ, ਅਗਲਾ ਕਹਿੰਦਾ ਯਾਰ ਬਾਈ ਨੇ ਵੀਡੀਓ ਪਾਈ ਸੀਗੀ, ਫੋਨ ਲਾਈ ਗਏ ਬਾਈ ਨੇ ਜਾਂ ਫੋਨ ਨਹੀਂ ਚੱਕਿਆ ਜਾਂ ਆਇਆ ਨਹੀਂ, ਹਨਾ।
ਹੂੰ ਹਾਂ, ਜ਼ਿਆਦਾ ਦੂਰ ਦਾ ਫਿਰ ਔਖਾ ਹੋ ਜਾਂਦਾ ਬਾਈ।
ਉਹ ਫਿਰ ਔਖਾ ਹੋ ਜਾਂਦਾ, ਔਖਾ ਹੋ ਜਾਂਦਾ।
ਹਾਂ
ਤੇ ਬਾਈ ਕਿੰਨਾ ਟਾਈਮ ਹੋ ਗਿਆ ਤੈਨੂੰ ਕੰਮ ਕਰਦੇ ਨੂੰ?
ਮੈਨੂੰ ਵੀਰੇ ਬਾਈ ਕੁ ਸਾਲ ਹੋ ਗਏ।
ਬਾਈ ਸਾਲ ਹੋ ਗਏ।
ਹਾਂਜੀ।
ਠੀਕ ਹੈ, ਫੇਰ ਤਾਂ ਬਾਈ ਨੂੰ ਤਕਰੀਬਨ ਸਾਰੇ ਜਣੇ ਘੋੜਿਆਂ ਨਾਲ ਜਾਣਦੇ ਹੀ ਆ ਨਾ।
ਹਾਂ ਹਾਂਜੀ ਹਾਂਜੀ ਜਾਣਦੇ ਜੀ।
ਠੀਕ ਹੈ, ਠੀਕ ਹੈ।
ਹਾਂ
ਤੇ ਨਾਲ ਬਾਈ ਇਹ ਮੁੰਡਾ ਗਾ?
ਨਹੀਂ ਇਹ ਤਾਂ ਪਹਿਲੀ ਅੱਜ ਹੀ ਆਇਆ ਜੀ ਵੀਰੇ। ਹਾਂ ਇਕੱਲਾ ਹੀ ਹੁੰਨਾ ਮੈਂ।
ਅੱਛਾ, ਅੱਜ ਹੀ ਆਇਆ।
ਹੂੰ ਹੂੰ
ਠੀਕ ਹੈ, ਇਕੱਲਾ ਹੀ ਹੁੰਦਾ ਹੈ। ਤੇ ਇਹ ਫਿਰ ਕਰਦਾ ਚਾਸੇ ਕੰਮ ਦੀ ਕਿ ਨਹੀਂ?
ਇਹ ਤਾਂ ਘੱਟ ਹੀ ਕਰਦਾ ਬਾਈ ਹਜੇ, ਇਹਦਾ ਪੜ੍ਹਦਾ ਹੀ ਹਜੇ।
ਘੱਟ ਹੀ ਕਰਦਾ ਹੈ। ਠੀਕ ਹੈ, ਪੜ੍ਹਦਾ ਹੀ ਹੈ ਅਜੇ।
ਹੂੰ
ਠੀਕ ਹੈ, ਠੀਕ ਹੈ। ਤੇ ਬਈ ਇਹਦਾ ਨਾਂ ਕੀ ਮੁੰਡੇ ਦਾ? ਆਇਆ ਚੁੱਪ ਰਹਿ ਇੱਧਰ, ਤੇਰੀ ਵੀਡੀਓ ਬਣਾ ਦੇ ਨਾਲ ਗੇੜਾ ਕੱਢ ਦੇ ਇੱਕ।
ਹੂੰ ਹਾਂ ਆ ਜਾ।
ਹੈ ਸੰਗ ਗਿਆ ਯਾਰ ਮੁੰਡਾ, ਉਹ ਆਪਾਂ ਵੀਡੀਓ ਬਣਾ ਲੈਂਦੇ ਮੜੀ ਜੀ, ਨਿਆਣਾ ਨਾ ਹਜੇ ਤਾਂ ਕਰਕੇ ਉਹ ਕਰਦਾ।
ਹੂੰ ਸਹੀ ਗੱਲ ਆ। ਹੂੰ ਆ ਵੀ ਮੰਦਾ ਹਾਰੇ।
ਆਹ ਪੈਰ ਦਾ ਬਾਹਲਾ ਮੰਦਾ ਹਾਲ ਆ ਬਾਈ, ਹਨਾ ਯਾਰ।
ਹੂੰ ਬਹੁਤ ਜ਼ਿਆਦਾ ਹੋਇਆ ਪਿਆ ਵੀਰੇ, ਮੈਂ ਚਿਰ ਹੋ ਗਿਆ ਵੀਰੇ ਬਣਾਇਆ ਨੂੰ ਪੈਰ।
ਹੂੰ ਠੀਕ ਹੈ, ਠੀਕ ਹੈ।
ਹੂੰ
ਤੇ ਬਾਈ ਉਹ ਆਏ ਆ ਵੀ ਜਿਵੇਂ ਹੁਣ ਪੈਰ ਬਣਾਉਂਦੇ ਆ ਨਾ, ਵੀ ਸਿਆਲਾਂ 'ਚ ਜ਼ਿਆਦੇ ਛੇਤੀ ਜ਼ਰੂਰਤ ਆ ਕਿ ਗਰਮੀਆਂ 'ਚ ਪੈਰ ਬਣਾਉਣ ਦੀ?
ਹਾਂਜੀ ਵੀਰੇ, ਸਿਆਲਾਂ ਦੇ ਵਿੱਚ ਤਾਂ ਜ਼ਿਆਦਾ ਲੋੜ ਪੈਂਦੀ ਆ ਕਿਉਂਕਿ ਗਿੱਲਾ ਵੱਧ ਰਹਿੰਦਾ, ਤੇ ਗਰਮੀਆਂ 'ਚ ਜਿਵੇਂ ਹੁਣ ਆਪਾਂ ਸਾਲ 'ਚ ਚਾਰ ਵਾਰੀ ਬਣਾਉਣੇ ਆ, ਤੇ ਗਰਮੀਆਂ 'ਚ ਥੋੜ੍ਹੇ ਜਿਹੇ ਜ਼ਿਆਦਾ ਟਾਈਮ ਕੱਢ ਜਾਂਦੇ ਆ।
ਠੀਕ ਹੈ। ਹਾਂ, ਜ਼ਿਆਦਾ ਟਾਈਮ ਕੱਢ ਜਾਂਦੇ।
ਹਾਂ
ਠੀਕ ਹੈ, ਠੀਕ ਹੈ। ਤੇ ਊਂ ਜਿਵੇਂ ਨਾ ਬੰਦੇ ਨੇ ਜਿਹੜੇ ਨਾ ਪੁਰਾਣੇ ਬੰਦਿਆਂ ਦਾ ਬਾਈ ਹੁੰਦਾ ਭੇਦ ਸਾਰੀ ਗੱਲ ਦਾ, ਹਨਾ।
ਹਾਂਜੀ ਹਾਂਜੀ।
ਜਿਹੜੇ ਮੇਰੇ ਵਰਗੇ ਨਵੇਂ ਬੰਦੇ ਹੁੰਦੇ ਆ, ਉਹਨਾਂ ਨੂੰ ਕੋਈ ਜਾਣਕਾਰੀ ਦੇ ਕੇ ਆਪਾਂ ਵੀ ਪੈਰ ਕੀ ਨਿਸ਼ਾਨੀ ਬਣਾਉਣ ਦੀ ਜਾਂ ਕੀ ਕੀ ਆਪਾਂ ਰੱਖ ਰਖਾਵ ਕਰਕੇ ਵੀ ਪੈਰ ਸਹੀ ਰਹਿਣ।
ਹੂੰ ਬਈ ਯਾਰ ਜ਼ਿਆਦਾਤਰ ਤਾਂ ਗਰਮੀਆਂ ਦੇ ਵਿੱਚ ਹੀ ਹੁੰਦਾਗਾ ਵੀ ਗਰਮੀਆਂ 'ਚ ਆਪਾਂ ਪਾਣੀ ਪੂਣੀ ਥੱਲੇ ਛਿੜਕ ਕੇ ਰੱਖਾਂਗੇ ਜਾਨਵਰ ਦੇ ਤਾਂ ਪੈਰ ਸਹੀ ਰਹਿਣਗੇ।
ਠੀਕ ਹੈ, ਠੀਕ ਹੈ, ਸਹੀ ਰਹਿਣੀ, ਖਰਾਬ ਨਹੀਂ ਹੁੰਦੇ।
ਹਾਂ ਹਾਂ ਕਿਉਂਕਿ ਪੈਰ ਨਾ ਘੋੜੇ ਦਾ ਸੁੱਕਣ ਨਾਲ ਹੀ ਖਰਾਬ ਹੁੰਦਾ ਜ਼ਿਆਦਾ ਜੀ।
ਠੀਕ ਹੈ, ਠੀਕ ਹੈ, ਸੁੱਕੇ ਨਾ। ਠੀਕ ਹੈ, ਹਾਂ ਹਾਂ, ਉਦੋਂ ਖਰਾਬ ਹੁੰਦਾ।
ਹਾਂ, ਜਦੋਂ ਲੋ ਪੈਂਦੀ ਹੈ ਨਾ, ਪੈਰ ਸੁੱਕ ਜਾਂਦਾ, ਉਦੋਂ ਜ਼ਿਆਦਾਤਰ ਖਰਾਬ ਹੁੰਦਾ ਗਾ। ਹਾਂ ਹੂੰ
ਠੀਕ ਹੈ, ਠੀਕ ਹੈ। ਤੇ ਫਿਰ ਇਹ ਪਾਣੀ ਪੂਣੀ ਊਂ ਛਿੜਕ ਦੇਗਾ ਜਾਂ ਪਾਣੀ?
ਹਾਂ, ਪਾਣੀ ਪੂਣੀ ਛਿੜਕੀ ਰੱਖੇ ਜੀ, ਤੇ ਬਾਕੀ ਜੋ ਕੋਈ ਹਰਿੰਡੀ ਦਾ ਤੇਲ ਹੁੰਦਾ ਇੱਕ, ਹਾਂ, ਉਹ ਲਾਈ ਰੱਖੇ, ਵਧੀਆ ਚੀਜ਼ ਹੈ ਜੀ।
ਠੀਕ ਹੈ, ਠੀਕ, ਉਹ ਵਧੀਆ ਚੀਜ਼ ਹੈ ਨਾ ਰੈਂਡੀ ਦਾ ਤੇਲ, ਆਮ ਹੀ ਮਿਲ ਜੂ, ਸੌਖਾ ਹੀ ਮਿਲ ਜਾਂਦਾ ਉਹ ਤਾਂ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਪੰਸਾਰੀ ਦੀ ਦੁਕਾਨ ਤੋਂ ਜਿੱਥੋਂ ਮਰਜ਼ੀ ਲੈ ਲਓ ਜੀ ਉਹ।
ਠੀਕ ਹੈ, ਠੀਕ ਹੈ।
ਹੂੰ
ਉਹ ਕਿੰਨਾ ਕੁ ਲਾ ਦੇ ਬੰਦਾ?
ਉਹ ਬਸ ਜੀ ਪੈਰ ਸਾਫ਼ ਕਰਕੇ ਤੇ ਆਪਦੇ ਹਿਸਾਬ ਨਾਲ ਲਾ ਦੇਵੇ, ਜਦੋਂ ਨਵਾਉਣੀਆਂ ਨਵਾਉਣੀਆਂ ਘੋੜੀਆਂ, ਹਾਂ, ਤੇ ਲਾ ਦੇਵੇ ਬਸ, ਵਧੀਆ ਚੀਜ਼ ਆ ਉਹ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਹੂੰ
ਤੇ ਊਂ ਜੇ ਕਈ ਵਾਰੀ ਪਾਣੀ ਪੂਣੀ ਚ ਖਿਲਾਰ ਲੇ
ਉਹ ਤਾਂ ਖਿਲਾਰਨੇ ਪੈਂਦੇ ਜਿਹਦੇ ਪੈਰ ਸੁੱਕੇ ਸਾਕੇ ਹੋਣ, ਖਰਾਬ ਹੋਣ ਪੈਰ, ਉਹ ਖਿਲਾਰਨੀ ਪੈਂਦੀ, ਆਮ ਨਹੀਂ।
ਜ਼ਿਆਦੇ, ਆਮ ਨਹੀਂ ਖਿਲਾਰਨੇ ਪੈਂਦੇ।
ਹਾਂ, ਨਹੀਂ ਨਹੀਂ ਵੀਰੇ, ਆਮ ਨਹੀਂ।
ਠੀਕ ਹੈ, ਠੀਕ ਹੈ।
ਹੂੰ
ਊਂ ਤਕਰੀਬਨ ਵੀ ਮਹੀਨੇ ਦੇ ਹਿਸਾਬ ਤੇ ਜੇ ਦੱਸ ਕੇ ਵੀ ਕਿੰਨੇ ਮਹੀਨੇ ਬਾਅਦ ਬਣਾ ਲੈਣੇ ਚਾਹੀਦੇ ਆ?
ਬਾਈ ਸਹੀ ਤਾਂ ਮਹੀਨੇ ਬਾਅਦ ਹੀ ਬਣਨੇ ਚਾਹੀਦੇ ਆ, ਨਹੀਂ ਡੇਢ ਕੁ ਮਹੀਨੇ ਬਾਅਦ ਤਾਂ ਪੈਰ ਬਣ ਜਾਣ।
ਸਹੀ ਤਾਂ ਬਣ ਜਾਣ ਹਨਾ।
ਹਾਂ, ਪੰਤਾਲੀ ਕੁ ਦਿਨਾਂ ਤੋਂ ਬਣ ਜਾਣ ਤਾਂ ਵਧੀਆ।
ਠੀਕ ਹੈ, ਠੀਕ ਹੈ, ਸਹੀ ਹੈ, ਸਹੀ ਹੈ ਜੀ, ਖਰਾਬ ਨਹੀਂ ਹੁੰਦਾ।
ਹਾਂ, ਫਿਰ ਖਰਾਬ ਨਹੀਂ ਹੁੰਦਾ ਪੈਰ।
ਤੇ ਜਿਵੇਂ ਆਪਾਂ ਬਾਈ ਹੁਣ ਜਾਨਵਰ ਆਪਣਾ ਨਵਾਂ ਆ ਗਿਆ, ਬੱਚਾ ਆ ਗਿਆ ਨਾ, ਇਹ ਇਹ ਹੈਗਾ ਚਾਰਾਂ ਮਹੀਨਿਆਂ ਦਾ ਹਨਾ, ਚਾਰਾਂ ਮਹੀਨਿਆਂ ਦੇ ਆ।
ਹਾਂਜੀ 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 ਹਾਂਜੀ।
ਤੇ ਊਂ ਜਾਣੀ ਕਿ ਬੱਚੇ ਦੇ ਕਿੰਨੇ ਟਾਈਮ ਤੋਂ ਸ਼ੁਰੂ ਚਾਹੀਦੇ ਬਣਾਉਣੇ?
ਇਹ ਵੀਰੇ ਜਿਹੜਾ ਛੋਟਾ ਬੱਚਾ ਜੰਮਦੇ ਤੋਂ ਜਦੋਂ ਦੋ ਕੁ ਮਹੀਨਿਆਂ ਦਾ ਬੱਚਾ ਹੋ ਜਾਂਦਾ, ਉਹਦੇ ਨਾਲ ਪੈਰ ਲੰਮੇ ਹੋ ਕੇ ਤਾਂ ਨੂੰ ਚੱਕ ਚੱਕਣ ਲੱਗ ਜਾਂਦਾ।
ਹਾਂ, ਉਦੋਂ ਬਣਾ ਲਏ, ਚੱਕਣ ਲੱਗ ਜਾਂਦਾ, ਬਣਾ ਲਏ।
ਹਾਂ, ਉਦੋਂ ਬਣਾ ਲਏ ਉਹਦੇ।
ਤੇ ਉਹ ਹਾਂ ਗੇਜ ਪੈ ਜਾਂਦੀ ਆ, ਬਾਕੀ ਜ਼ੋਰ 'ਚ ਵੀ ਘੱਟ ਹੁੰਦਾ ਨਾ ਬਾਈ, ਇਹ ਵੀ ਗੱਲ ਹੈਗੀ ਆ।
ਹਾਂ, ਨਾਲੇ ਤਾਂ ਉਦੋਂ ਛੋਟਾ ਹੁੰਦਾ, ਉਹ ਗੇਜ ਪੈ ਜਾਂਦੀ ਆ। ਹਾਂ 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 ਹੂੰ
ਥੋੜਾ ਜ਼ਿਆਦਾ ਵੱਡਾ ਹੋ ਗਿਆ ਫਿਰ ਉਹੀ ਗੱਲ ਆ, ਸੱਟ ਫੇਟ ਦਾ ਵੀ ਡਰ ਰਹਿੰਦਾ,
ਹਾਂ, ਮੁੜ ਕੇ ਤੰਗ ਵੀ ਕਰਦਾ ਜੀ ਤੇ ਮੁੜ ਕੇ ਉਹ ਸਿੱਖਦਾ ਵੀ ਨਹੀਂਗਾ।
ਸਿੱਖਦਾ ਵੀ ਨਹੀਂ।
ਹਾਂ ਜੀ।
ਸਹੀ ਹੈ, ਸਹੀ ਹੈ। ਸੱਟ ਫੇਟ ਦਾ ਵੀ ਡਰ, ਜਾਨਵਰ ਦਾ ਡਰ ਰਹਿੰਦਾ ਹਨਾ।
ਹਾਂ, ਸੱਟ ਫੇਟ ਦਾ ਵੀ ਵੱਧ ਡਰ ਰਹਿੰਦਾ ਜੀ ਫਿਰ।
ਹਾਂ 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 ਹਾਂ, ਸਹੀ ਆ ਬਈ।
ਹੂੰ
ਤੇ ਜਿਹੜੀਆਂ ਆਪਾਂ ਖੁਰੀਆਂ ਲਾ ਦਿੰਦੇ ਆ, ਉਹ ਖੁਰੀ ਕਿਹੜੀ ਘੋੜੀ ਨੂੰ ਜ਼ਰੂਰੀ ਆ ਤੇ ਕਿਹੜੀ ਨੂੰ ਨਹੀਂ?
ਖੁਰੀ ਤਾਂ ਜ਼ਿਆਦਾਤਰ ਬਈ ਘੋੜਿਆਂ ਦੇ ਲੱਗਦੀਆਂ।
ਘੋੜਿਆਂ ਦੇ
ਹਾਂ, ਤੇ ਘੋੜੀ ਦੇ ਖੁਰੀ ਆਪਾਂ ਉਸ ਦੇ ਲਾਉਣੇ ਜਿਹੜੀ ਘੋੜੀ ਨਾਲ ਮਾੜਾ ਸੜਕ ਛੁੜਕ ਤੇ ਤੁਰਨਾ।
ਸੜਕ ਤੇ ਤੁਰਨਾ। ਠੀਕ ਹੈ,
ਹਾਂ, ਆਮ ਨਹੀਂ ਘੋੜੀਆਂ ਦੇ ਲੋੜ ਪੈਂਦੀ ਖੁਰੀਆਂ ਦੀ।
ਠੀਕ ਹੈ, ਠੀਕ ਹੈ।
ਹਾਂ
ਤੇ ਜਿਵੇਂ ਹੁਣ ਤੋਰਾ ਫੇਰਾ ਕਰਾਉਣਾ ਘੋੜੀ ਦਾ, ਜਿਵੇਂ ਸਵਾਰੀ ਵੀ ਕਰਨੀ ਹੈ, ਤੇ ਜਿਹਨੀ ਦੀ ਜ਼ਿਆਦਾਤਰ ਕਿਹੜੇ ਰਾਹ ਚਾਹੀਦੇ ਜਿਹਦੇ 'ਚ ਪੈਰ ਸਹੀ ਰਹੇ?
ਹਾਂ ਜੀ, ਇਹਨੂੰ ਕੱਚਾ ਰਾਹ ਚਾਹੀਦਾ ਰੇਤੇ ਵਾਲਾ ਜੀ।
ਕੱਚਾ ਰੇਤੇ ਵਾਲਾ।
ਹਾਂ, ਰੇਤੇ ਵਾਲੇ ਰਾਹ ਤੇ ਸਵਾਰੀ ਵਧੀਆ।
ਠੀਕ ਹੈ,
ਬਾਕੀ ਜੇ ਆਪਾਂ ਖੁਰੀਆਂ ਲੱਗੀਆਂ ਘੋੜੇ ਦੇ, ਫਿਰ ਭਾਵੇਂ ਸੜਕ ਤੇ ਵੀ ਲਈ ਫਿਰ ਕੋਈ ਗੱਲ ਨਹੀਂ।
ਹਾਂ ਹਾਂ, ਫਿਰ ਕੋਈ ਚੱਕਰ ਨਹੀਂ ਹੈ ਨਾ।
ਹਾਂ
ਠੀਕ ਹੈ, ਠੀਕ ਹੈ। ਤੇ ਖੁਰੀ ਇਹਦੇ ਜਿਹੜੀ ਹੁਣ ਸਵਾਰੀ ਵਾਲੀ ਖੁਰੀ ਇਹਦੇ ਮੂਹਰਲੇ ਪੈਰਾਂ ਤੇ ਲੱਗਦੀ ਆ, ਤੇ ਜਿਹੜੀ ਆਪਣੀ ਰੇੜੇ ਵਾਲੀ ਹੁੰਦੀ ਉਹਦੇ?
ਹਾਂ ਜੀ, ਉਹਦੇ ਚਾਰਾਂ ਪੈਰਾਂ ਦੇ ਲੱਗ ਜਾਂਦੀਆਂ ਜੀ।
ਅੱਛਾ, ਉਹਦੇ ਚਾਰਾਂ ਤੇ ਲੱਗਦੇ
ਹਾਂ, ਇਹ ਨਾ ਆਪਣਾ ਜਾਨਵਰ ਜਿਹੜੇ ਹੁੰਦੇ ਆ ਗਿੱਜੇ ਨਹੀਂ ਹੁੰਦੇ, ਤੇ ਮਗਲਿਆਂ ਖੁਰੀਆਂ ਨਾ ਤਿਲਕ ਜਾਂਦੀ ਘੋੜੀ ਕਈ ਵਾਰੀ, ਸੱਟ ਵੱਜ ਜਾਂਦੀ, ਜੇ ਖੜੀ ਖੁੜੀ ਵੀ ਹੋ ਜਾਏ ਤਾਂ ਵੀ ਹਾਂ ਡਿੱਗ ਪੈਂਦੀ ਹੈ ਜੀ।
ਗਿੱਜੇ ਨਹੀਂ। ਅੱਛਾ, ਸਹੀ ਹੈ, ਸਹੀ ਹੈ। ਹਾਂ, ਇਹ ਵੀ ਗੱਲ ਤਿਲਕਣ ਦੀ ਜ਼ਿਆਦਾ ਹੋ ਜਾਂਦੀ ਹੈ ਸਮੱਸਿਆ ਨਾ।
ਹਾਂ ਹਾਂਜੀ ਹਾਂ
ਸਹੀ ਹੈ, ਸਹੀ ਹੈ, ਸਹੀ ਹੈ। ਤੇ ਜਿਹੜਾ ਬਾਈ ਆਪਣਾ ਇਹ ਕੰਮ ਹੈਗਾ, ਇਹ ਜਿਵੇਂ ਮੈਂ ਸੁਣਿਆ ਵੀ ਇਹਦੀ ਪੜ੍ਹਾਈ ਵਗੈਰਾ ਵੀ ਹੁੰਦੀ ਆ?
ਹਾਂਜੀ। ਹਾਂ ਵੀਰੇ, ਹੁੰਦੀ ਆ, ਪਰ ਮੈਂ ਨਹੀਂ ਕੀਤੀ ਪੜ੍ਹਾਈ। ਆਪਾਂ ਤਾਂ ਸਾਡੇ ਪਿੰਡ ਸਿੰਘ ਸਟੱਡ ਫਾਰਮ ਆ ਵਲੈਤੀ ਘੋੜੀਆਂ ਦਾ, ਉੱਥੋਂ ਸਿੱਖਿਆ ਸੀ।
ਠੀਕ ਹੈ, ਠੀਕ ਹੈ,
ਹੁਣ ਉਹ ਫਾਰਮ ਹੈ ਨਹੀਂਗਾ।
ਠੀਕ ਹੈ,
ਹਾਂ, ਉੱਥੇ ਮੇਰਾ ਜਗਜੀਤ ਸਿੰਘ ਮੇਰਾ ਗੁਰੂ ਆ।
ਠੀਕ ਹੈ, ਠੀਕ ਹੈ।
ਹਾਂਜੀ, ਉਹ ਵੀ ਬਾਂਦਰ ਚਾਣੇ ਤੋਂ ਹੀ ਆ ਜੀ।
ਉਹ ਕਿਹੜੇ ਪਿੰਡ ਤੋਂ ਜਗਜੀਤ ਸਿੰਘ? ਬਾਂਦਰ ਜਟਾਣੇ ਤੋਂ ਹੀ ਹੈ।
ਹਾਂਜੀ,
ਠੀਕ ਹੈ, ਠੀਕ ਹੈ। ਕਿੰਨੀ ਉਮਰ ਸੀ ਬਾਈ ਤੇਰੀ ਜਦੋਂ ਤੂੰ ਕੰਮ ਲੱਗਿਆ ਇਹ?
ਮੇਰੀ ਤੇਰਾਂ ਕੁ ਸਾਲ ਦੀ ਸੀਗੀ।
ਤੇਰਾਂ ਸਾਲ ਦੀ ਉਮਰ ਸੀਗੀ।
ਹਾਂਜੀ
ਠੀਕ ਹੈ, ਬਹੁਤ ਛੋਟੀ ਉਮਰ ਤੋਂ ਲੱਗਿਆ ਮੈਂ।
ਹਾਂਜੀ ਹਾਂਜੀ।
ਤੇ ਹੁਣ ਹੋ ਗਈ ਹੋਊਗੀ ਤਕਰੀਬਨ ਕਿੰਨੀ?
ਮੇਰੀ ਹੁਣ ਛੱਬੀ ਸਾਲ ਦੀ ਆ, ਛੱਤੀ ਸਾਲ ਦੀ ਹੈ, ਸੌਰੀ ਛੱਤੀ ਸਾਲ ਦੀ।
ਛੱਤੀ ਸਾਲ ਦੀ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਪੈਰ ਬਹੁਤ ਸੋਹਣਾ ਬਣ ਗਿਆ ਖੈਰ।
ਹੂੰ
ਤੇ ਜਿਹੜਾ ਹੁਣ ਬਾਈ ਜਿਵੇਂ ਨਵੇਂ ਬੰਦੇ ਨੇ ਕੋਈ ਕੰਮ ਚਲਾਉਣਾ, ਇਹ ਕੰਮ ਕਰਨਾ ਹਨਾ, ਉਹਦੇ ਵਾਸਤੇ ਮਾੜੀ ਆਪਾਂ ਜਾਣਕਾਰੀ ਦੇ ਦਈਏ ਵੀ ਕੰਮ ਸੌਖਾ ਕਿ ਔਖਾ ਹੈ?
ਬਾਈ ਯਾਰ ਕੰਮ ਤਾਂ ਹੁਣ ਤੁਹਾਨੂੰ ਮੇਰਾ ਸ਼ਕਲ ਵੇਖ ਕੇ ਦਿਸੀ ਜਾਂਦਾ ਵੀ ਕਿੰਨਾ ਕੁ ਸੌਖਾ।
ਹਾਂ, ਐਂ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਟੌਰੀ ਕੰਮ ਆ ਹਨਾ।
ਹਾਂ ਹਾਂ, ਨਹੀਂ ਬਾਈ ਯਾਰ ਬਹੁਤ ਔਖਾ ਕੰਮ ਆ।
ਜੇ ਆਪਾਂ ਟੌਰ ਦੇ ਨਾਲ ਨਾਲ ਕੰਮ ਕਰਕੇ ਫੇਰ ਤਾਂ ਨਹੀਂ ਚੱਲਣਾ ਹਨਾ ਕੰਮ।
ਹੂੰ ਨਹੀਂ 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 ਨਹੀਂ, ਕਈ ਲੋਕ ਹੈਗੇ ਵੀਰੇ ਹੁਣ ਜਾ ਕੇ ਕਿਸੇ ਦੇ ਘਰੇ ਲੀੜੇ ਬਦਲਨੇ, ਫਿਰ ਗਾਂਹ ਜਾਣਾ, ਫਿਰ ਗਾਂਹ ਜਾਣਾ।
ਹਾਂ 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 ਹਾਂ,
ਆਪਾਂ ਨੇ ਕਦੇ ਇਹੋ ਜਿਹਾ ਕੁਛ ਕੀਤਾ? ਪਹਿਲੀ ਗੱਲ ਤਾਂ ਅੱਜ ਤੱਕ ਆਪਾਂ ਵੀਡੀਓ ਨਹੀਂ ਪਾਈ ਕਦੇ।
ਠੀਕ ਹੈ, ਠੀਕ ਹੈ।
ਹਾਂ, ਮਹਾਰਾਜ ਦੀ ਕਿਰਪਾ ਨਾਲ ਕੰਮ ਆਪਣੇ ਕੋਲੇ ਵਾਧੂ ਆ, ਅੱਜ ਤੱਕ ਹੀ ਨਹੀਂ ਪਾਈ।
ਹਾਂ ਹਾਂ ਹਾਂ
ਉਹ ਤੁਸੀਂ ਕਹਿਤਾ ਕਰਕੇ ਚਲੋ ਬਣਾਉਣ ਲੱਗ ਗਏ, ਨਹੀਂ ਅੱਜ ਤੱਕ ਆਪਾਂ ਕਦੇ ਵੀ ਨਹੀਂ ਪਾਈ।
ਹਾਂ ਹਾਂ ਹਾਂ, ਉਹ ਵੀ ਬਾਕੀ ਬਾਈ ਜਿਹੜਾ ਕੱਪੜੇ ਬਦਲਨੇ ਕਰਨੇ, ਉਹ ਵੀ ਕਿਸੇ ਦਾ ਨੇਚਰ ਅੱਡੋ ਅੱਡੀ ਹਨਾ।
ਹੂੰ ਹਾਂ, ਆਪਾਂ ਨੂੰ ਵੈਸੇ ਹੀ ਚਲੋ ਮਹਾਰਾਜ ਦੀ ਕਿਰਪਾ ਨਾਲ ਠੀਕ ਆ ਜੀ।
ਤੇ
ਹਾਂ,
ਹਾਂ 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 ਹਾਂ, ਤੇ ਜਾਣੀ ਦੀ ਊਂ ਆਪਾਂ ਕਹਿ ਲਈਏ ਜੇ ਵੀ ਇਹ ਕੰਮ ਜੇ ਕਿਸੇ ਨੇ ਨਵੇਂ ਬੰਦੇ ਨੇ ਸੋਚਦਾ ਕੋਈ ਇਹ ਕੰਮ ਕਰਨ ਦਾ, ਸੋਚ ਚਲਾਉਣ ਦਾ ਹਨਾ, ਕੰਮ ਵਧੀਆ ਹੈ, ਰਿਸਕ ਤਾਂ ਖੈਰ ਹੈਗਾ ਜੀ।
ਨਹੀਂ ਕੰਮ ਤਾਂ ਵਧੀਆ ਜੀ, ਪਰ ਰਿਸਕ ਬਹੁਤ ਆ ਜੀ। ਹਾਂ, ਰਿਸਕ ਬਹੁਤ ਆ, ਕੰਮ ਠੀਕ ਆ ਜੀ ਚਲੋ
ਭਾਂਤ ਭਾਂਤ ਦਾ ਜਾਨਵਰ ਟੱਕਰਨਾ, ਕਈ ਵਾਰੀ ਕੋਈ ਔਖਾ ਹੁੰਦਾ ਜਾਨਵਰ ਕਾਬੂ ਕਰਨਾ ਹਨਾ, ਅੜਬ ਵੀ ਹੁੰਦੇ ਆ, ਨਰਮ ਵੀ ਬਹੁਤ ਹੁੰਦੇ ਆ।
ਸਹੀ। ਹਾਂ ਹਾਂਜੀ ਹਾਂਜੀ ਹਾਂ,
ਹੂੰ ਤੇ ਦੋਸਤੋ ਕਰ ਲਿਓ ਬਾਈ ਨਾਲ ਸੰਪਰਕ, ਬਾਈ ਦਾ ਨੰਬਰ ਉੱਪਰ ਵੀ ਸਕਰੀਨ ਤੇ ਚੱਲ ਰਿਹਾ ਹੈਗਾ। ਤੇ ਬਾਈ ਜ਼ਿਲ੍ਹੇ ਦੁਬਾਰਾ ਫੇਰ ਬੋਲੇਗਾ ਆਪਾਂ ਕਿਹੜੇ ਕਿਹੜੇ ਚ? ਬਠਿੰਡਾ ਹੋ ਗਿਆ ਇੱਕ ਤਾਂ,
ਇੱਕ ਤਾਂ ਵੀਰੇ ਆਪਣਾ ਫਰੀਦਕੋਟ ਜ਼ਿਲ੍ਹਾ ਮੇਰਾ ਆਪਦਾ ਹੀ ਆ।
ਫਰੀਦਕੋਟ, ਬਠਿੰਡਾ, ਹਾਂ, ਫਿਰੋਜ਼ਪੁਰ ਤੇ ਮੋਗਾ।
ਹਾਂ, ਤੇ ਬਠਿੰਡਾ ਜ਼ਿਲ੍ਹਾ, ਫਿਰੋਜ਼ਪੁਰ ਤੇ ਮੋਗਾ ਜੀ। ਹਾਂਜੀ
ਠੀਕ ਹੈ, ਠੀਕ ਹੈ। ਤੇ ਚਲੋ ਜੇ ਬਾਈ ਕੋਈ ਫਾਰਮ ਵਾਲੇ ਆ ਉਹ ਸੰਪਰਕ ਕਰਨ ਸੌਖਾ ਹਨਾ।
ਹਾਂਜੀ ਹਾਂਜੀ,
ਤੇ ਚਲੋ ਠੀਕ ਆ ਦੋਸਤੋ, ਮਿਲਦਾ ਨਵੀਂ ਵੀਡੀਓ ਦੇ ਨਾਲ। ਠੀਕ ਆ ਬਾਈ, ਧੰਨਵਾਦ ਤੇਰਾ।
ਠੀਕ ਹੈ ਬਾਈ ਜੀ।
ਓਕੇ ਜੀ।